ਜਲੰਧਰ ਪੱਛਮੀ ਦੇ ਲੋਕਾਂ ਵੱਲੋਂ ਦਿੱਤਾ ਗਿਆ ਫਤਵਾ ਅੱਜ ਸਪਸ਼ਟ ਹੋ ਜਾਣਾ ਆ। ਤਕਰੀਬਨ ਗਿਆਰਾਂ ਬਾਰਾਂ ਵਜੇ ਤੱਕ ਤਸਵੀਰ ਜਿਹੜੀ ਸਪਸ਼ਟ ਹੋਣ ਲੱਗ ਪੈਣੀ ਹੈ ਤੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਮੇਰੇ ਨਾਲ ਨੇ। ਅੰਗੁਰਾਲ ਸਾਹਿਬ, ਪਹਿਲਾਂ ਤਾਂ ਸਵੇਰੇ ਸਵੇਰੇ ਬੈਸਟ ਆਫ ਲੱਕ, ਤੇ ਕੀ ਉਮੀਦਾਂ ਨੇ ਅੱਜ ਦੀਆਂ?
ਸਤਿ ਸ਼੍ਰੀ ਅਕਾਲ, ਸਤਿ thank you. ਬਹੁਤ ਵਧੀਆ ਉਮੀਦਾਂ। ਜਲੰਧਰ ਦੇ ਹਿੱਤ ਦੇ ਲਈ ਜੋ ਲੋਕਾਂ ਨੇ ਜੋ ਫੈਸਲਾ ਕੀਤਾ, ਅੱਜ ਉਹਦਾ ਪਰਵ ਹੈ। ਪਰਵ ਦੇ ਵਿੱਚ ਜੋ ਵੀ ਲੋਕਾਂ ਨੇ ਉਮੀਦ ਲਗਾਈ ਹੋਈ ਕਿ ਨਵਾਂ ਚਿਹਰਾ ਚਾਹੁੰਦੇ ਆ ਜਾਂ ਬਦਲਾਵ ਚਾਹੁੰਦੇ ਆ ਜਾਂ ਉਸੇ ਚਿਹਰੇ ਨੂੰ ਲੋਕ ਉਮੀਦਵਾਰ ਦੇਖਣਾ ਚਾਹੁੰਦੇ ਆ, ਲੋਕਾਂ ਨੇ ਜੋ ਫੈਸਲਾ ਕੀਤਾ ਸਿਰ ਮੱਥੇ ਆ। ਪਰ ਜੋ VOTING ਦਾ ਹਾਲਾਤ ਜਲੰਧਰ ਇਲੈਕਸ਼ਨ ਬਾਈ ਚ ਬਣੇ ਆ, ਉਹ ਉਮੀਦ ਮੈਨੂੰ ਕਦੀ ਨਹੀਂ ਸੀ।
ਪਰ ਕੀ ਲੱਗ ਰਿਹਾ ਆ? ਹਾਲਾਂ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਆ, VOTING ਪ੍ਰਕਿਰਿਆ, ਪ੍ਰਚਾਰ ਦੌਰਾਨ ਪ੍ਰਕਿਰਿਆਵਾਂ, ਜਿਹੜੀ ਘਟਨਾਕ੍ਰਮ ਸਾਰੇ ਵਾਪਰੇ ਨੇ, ਲੋਕਾਂ ਦਾ ਮੂਡ ਕੀ ਕੀ ਸੀ?
ਲੋਕ ਆਪਣੇ ਆਪ ਨੂੰ ਬਹੁਤ ਠੱਗਿਆ ਹੋਇਆ ਮਹਿਸੂਸ ਕਰ ਰਹੇ ਸੀ, ਕਿਉਂਕਿ VOTING percent ਘੱਟ ਹੋਣਾ ਇਹਦਾ ਬਹੁਤ ਨੁਕਸਾਨ ਹੋਇਆ, ਕਲੀਅਰ ਨੁਕਸਾਨ ਹੋਏਗਾ, ਕਿਉਂਕਿ ਵੋਟ ਜਿਹੜਾ ਸ਼ਰੀਫ ਆਦਮੀ ਉਹ ਵੋਟ ਪਾਣ ਨਹੀਂ ਗਿਆ, ਪੜ੍ਹਿਆ ਲਿਖਿਆ ਲੋਕ ਵੋਟ ਪਾਣ ਨਹੀਂ ਗਿਆ। ਉਹ ਕਹਿੰਦਾ ਯਾਰ ਮੈਂ ਇਸ ਕੁੱਤੇ ਕੰਮ 'ਚ ਕੀ ਲੈਣਾ ਦੇਣਾ, ਰੋਜ਼ ਲੜਾਈ ਹੋ ਰਹੀ ਹੈ, ਕੋਈ ਧਮਕੀ ਦੇ ਰਿਹਾ, ਕੋਈ ਡਰਾ ਰਿਹਾ, ਕੋਈ ਖਰੀਦ ਰਿਹਾ, ਕੋਈ ਵੇਚ ਰਿਹਾ। ਰੋਜ਼ ਜਲੰਧਰ ਵਿੱਚ ਤਮਾਸ਼ੇ ਲੱਗੇ ਹੋਏ ਸੀ, ਲੋਕਾਂ ਨੂੰ ਡਰਾ ਕੇ ਧਮਕਾ ਕੇ। ਅਗਰ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਵੱਲ ਚਲਾ ਜਾਂਦਾ ਸੀ, ਉਹਦੀ ਫੈਕਟਰੀ ਬੰਦ ਕਰਨ ਧਮਕੀ। ਅਗਰ ਕੋਈ ਕਾਂਗਰਸ ਵੱਲ ਚਲਾ ਜਾਂਦਾ ਸੀ, ਉਹਦਾ ਮਤਲਬ ਕਿ ਉਹਦੀਆਂ ਕੋਠੀਆਂ ਬੰਦ ਕਰਨ ਦੀ ਧਮਕੀ। ਹਰ ਤਰੀਕੇ ਦਾ ਡਰਾ ਇਹ ਸਰਕਾਰ ਨੇ ਪਾਇਆ। ਮੈਂ ਪਹਿਲੀ ਵਾਰ ਦੇਖਿਆ ਲੋਕਤੰਤਰ ਦੇ ਵਿੱਚ ਕਿ ਛੋਟੇ ਛੋਟੇ ਲੋਕਾਂ ਨੂੰ, ਅਗਰ ਕਿਸੇ ਦਾ ਇੱਕ ਦੋ ਮਰਲੇ ਦਾ ਮਕਾਨ ਵੀ ਸੀ ਨਾ, ਉਹਨੂੰ ਵੀ ਨੋਟਿਸ ਲਗਾਤਾ ਕਿ ਤੇਰਾ ਦੋ ਮਰਲੇ ਦਾ ਮਕਾਨ ਬਣਿਆ ਕਿੱਦਾਂ। ਇਦਾਂ ਦੀ ਘਟੀਆ ਘਟੀਆ ਹਰਕਤ ਜਿਹੜੀ ਸਰਕਾਰ ਨੇ ਕੀਤੀ, ਮੈਨੂੰ ਲੱਗਦਾ ਕਿ ਲੋਕਤੰਤਰ 'ਚ ਲੋਕ ਇਸ ਪਰਵ ਨੂੰ ਪਸੰਦ ਨਹੀਂ ਕਰਨਗੇ।
ਪਰ ਇਹਨਾਂ ਦੋਸ਼ਾਂ ਨੂੰ ਸਾਰਿਆਂ ਨੂੰ ਨਕਾਰਿਆ ਗਿਆ। ਸਿੱਧੇ ਤੌਰ ਤੇ ਲੋਕ ਆਪਦੀ ਮਰਜ਼ੀ ਨਾਲ ਵੋਟਾਂ ਪਾਉਣ ਗਏ, ਮੁੱਦਿਆਂ ਦੇ ਆਧਾਰ ਤੇ ਜਿਹੜੀਆਂ ਵੋਟਾਂ ਪਈਆਂ ਨੇ।
ਮਰਜ਼ੀ ਦੇ ਨਾਲ ਵੋਟ ਜਿਹੜੇ ਲੋਕ ਪਾਣ ਗਏ ਆ, ਅਸੀਂ ਜ਼ਰੂਰ ਸਮਝਦੇ ਹਾਂ ਕਿ ਵੋਟ ਕਿੱਦਾਂ ਪਈ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਪਰ ਲੋਕਤੰਤਰ ਦੇ ਵਿੱਚ ਇੱਕ ਮਹੀਨਾ ਪਹਿਲੇ ਸਤਾਹਠ ਪਰਸੈਂਟ ਵੋਟ ਹੋਵੇ, ਹੁਣ ਚੁਰੰਜਾ ਪਰਸੈਂਟ ਹੋਵੇ, ਤੇਰਾਂ ਪਰਸੈਂਟ ਦਾ ਮਤਲਬ ਹੈ ਕਿ ਪੱਚੀ ਹਜ਼ਾਰ ਵੋਟ ਘੱਟ ਪਈ ਹੈ।
ਠੀਕ ਹੈ।
ਇਹ ਲੋਕ ਕਿਉਂ ਘੱਟ ਪਈ? ਉਹਦੀ ਵਿਜ਼ਨ ਹੀ ਲੱਭਾਂਗੇ। ਉਹਦਾ ਵਿਜ਼ਨ ਇਹੀ ਹੈ ਕਿ ਜਿੱਦਾਂ ਲੋਕਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਲੋਕਾਂ ਦੇ ਉੱਤੇ ਡਰ ਪਾਇਆ ਗਿਆ, ਲੋਕ ਵਿਕੇ ਨਹੀਂ, ਤੇ ਇਸ ਕਰਕੇ ਇੱਕ ਮਹੀਨੇ ਬਾਅਦ ਜਿਹੜੀ ਤੇਈ ਚੌਵੀ ਹਜ਼ਾਰ ਵੋਟ ਘੱਟ ਪਈ ਹੈ, ਇੱਥੇ ਵੀ ਦੇਖਣਾ ਪਏਗਾ। ਮੁੱਖ ਮੰਤਰੀ ਸਾਹਿਬ, ਜ਼ਰੂਰ ਲੋਕਾਂ ਨੇ ਫੈਸਲਾ ਦਿੱਤਾ, ਲੋਕਾਂ ਨੇ ਜ਼ਰੂਰ ਆਪਣੇ ਵੋਟ ਪਾਈ ਹੈ, ਪਰ ਜਿਸ ਡਰ ਦੇ ਵਿੱਚ, ਜਿਸ ਮਾਹੌਲ ਦੇ ਵਿੱਚ ਲੋਕਾਂ ਨੇ ਲਾਲਚ ਚ ਨਹੀਂ ਲਿਆ, ਉਹ ਵੋਟ ਵੀ ਦੇਖਣੀ ਪਏਗੀ ਕਿਉਂ ਨਹੀਂ ਪਈ।
ਸ਼ੀਤਲ ਜੀ, ਤੁਸੀਂ ਕੈਲਕੂਲੇਸ਼ਨ ਤਾਂ ਲਾ ਲਈ ਹੋਣੀ ਆ, ਸਿਆਸੀ ਹੋ, ਸਿਆਸੀ ਤੌਰ ਤੇ ਕੈਲਕੂਲੇਸ਼ਨਾਂ ਲੱਗ ਜਾਂਦੀਆਂ ਨੇ। ਇਹ ਘੱਟ ਪਈ ਵੋਟ ਦੀ ਕੈਲਕੂਲੇਸ਼ਨ ਕੀ ਕਹਿ ਰਹੀ ਹੈ? ਕਿਹਦਾ ਪਲੜਾ ਤੁਹਾਨੂੰ ਲੱਗ ਰਿਹਾ? ਫਿਰ ਵੀ ਜਾਂ ਤੁਹਾਡਾ ਜੇ ਕੰਪੀਟੀਸ਼ਨ ਉਹ ਕਿਹਦੇ ਨਾਲ ਹੁੰਦਾ ਨਜ਼ਰ ਆ ਰਿਹਾ?
ਮੈਨੂੰ ਲੱਗਦਾ ਕੰਪੀਟੀਸ਼ਨ ਤੇ ਦੇਖਣਾ ਪਏਗਾ, ਕੁਝ ਕੁਛ ਹੀ ਘੰਟੇ ਰਹਿ ਗਏ ਆ, ਸਭ ਕੁਝ ਕਲੀਅਰ ਹੋ ਜਾਣਾ। ਪਰ ਕੰਪੀਟੀਸ਼ਨ ਇਹ ਹੈ ਕਿ ਲੋਕ ਅੱਜ ਨਾ ਸੋਚੇ ਕਿ ਇੱਥੇ ਵੋਟ ਘੱਟ ਪਰਸੈਂਟ ਚੁਰੰਜਾ ਪਈ ਹੈ, ਇਦਾਂ ਦੇ ਹਾਲਾਤ ਰਹੇ ਕਿ ਲੋਕ ਵੋਟ ਪਾਣ ਨਹੀਂ ਜਾਣਗੇ।
ਠੀਕ ਹੈ, ਤੇ ਮੈਨੂੰ ਜਾਣ ਇਹ ਦੱਸ ਦਿਓ ਕਿੰਨੇ ਰਾਉਂਡ ਦੇ ਵਿੱਚ ਹੋ ਰਹੀ ਹੈ ਕਾਊਂਟਿੰਗ?
ਚੌਦਾਂ ਰਾਉਂਡ 'ਚ।
ਅੱਛਾ, ਕਿ ਪੈਨ ਡਰਾਈਵ ਦਾ ਕੀ ਕਰੋਗੇ? ਉਹ ਤਾਂ ਹੁਣ ਖਤਮ ਹੋ ਗਿਆ ਨਾ ਜਿਹੜਾ ਮੁੱਦਾ ਤੁਸੀਂ।
ਪੈਨ ਡਰਾਈਵ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੁੱਖ ਮੰਤਰੀ ਸਾਹਿਬ ਨੂੰ ਅੱਜ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਵਿਸ਼ਵਾਸ ਦੇਣ, ਕਹਿਣ ਸ਼ੀਤਲ ਸਾਹਿਬ ਮੈਂ ਬੈਠਾ ਤੇਰੇ, ਜੋ ਤੂੰ ਲੈ ਕੇ ਆਏਗਾ ਮੈਂ ਕਰਾਂਗਾ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ।
ਠੀਕ ਠੀਕ
ਅੱਜ ਸਾਡੇ ਲੀਡਰ ਸੇਫ ਨਹੀਂ ਹੈ। ਅੱਜ ਸਾਡੇ ਲੀਡਰ ਜਿਹੜੇ ਇਸ ਪੰਜਾਬ ਨੂੰ ਜਿਨ੍ਹਾਂ ਨੇ ਚਲਾਇਆ, ਜਿਨ੍ਹਾਂ ਨੇ ਪੰਜਾਬ 'ਚ ਰਾਜ ਸਭਾ ਦੇਖੀ, ਜਿਨ੍ਹਾਂ ਨੇ ਮਿਨਿਸਟਰੀ ਦੇਖੀ, ਐਮਐਲਏ ਦੇਖੀ, ਅੱਜ ਲੋਕ ਉਹਨਾਂ ਦੇ ਸੋਧੇ ਲਗਾਉਣ ਦੀਆਂ ਚਿੱਠੀਆਂ ਪਾ ਰਹੇ ਆ।
ਠੀਕ ਹੈ
ਤੇ ਮੇਰੇ ਵਰਗਾ ਇੱਕ ਛੋਟਾ ਜਿਹਾ ਗਰੀਬ ਘਰ ਦਾ ਬੱਚਾ ਕਿੱਥੋਂ ਸੇਫ ਹੈ? ਜੇ ਅੱਜ ਸਾਡੇ ਲੀਡਰ ਸੇਫ ਨਹੀਂ ਹੈ, ਅੱਜ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਚਿੱਠੀਆਂ ਲਿਖ ਰਹੀਆਂ, ਧਮਕੀਆਂ ਆ ਰਹੀਆਂ। ਇਸ ਕਰਕੇ ਪਹਿਲੇ ਪੰਜਾਬ ਨੂੰ ਬਚਾਈਏ, ਪੰਜਾਬ ਦੇ ਹਿੱਤ 'ਚ ਦੇਖੀਏ, ਅਸੀਂ ਆਪਣੀ ਵੋਟਿੰਗ ਨਾ ਦੇਖੀਏ ਸਾਡਾ ਐਮਐਲਏ ਬਣਨਾ ਕਿ ਨਹੀਂ ਬਣਨਾ।
ਠੀਕ
ਪਹਿਲੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ। ਜੇ ਪੰਜਾਬ ਨਹੀਂ ਬਚੇਗਾ ਤਾਂ ਇਲੈਕਸ਼ਨ ਕਿੱਥੇ ਕਰਾਵਾਂਗੇ, ਕਿੱਥੇ ਐਮਐਲਏ ਬਣਾਵਾਂਗੇ? ਪਹਿਲੇ ਮੁੱਖ ਮੰਤਰੀ ਸਾਹਿਬ, ਪੰਜਾਬ ਨੂੰ ਸੇਫ ਕਰੋ।
ਠੀਕ ਹੈ। ਸੋ ਪੰਜਾਬ ਨੂੰ ਸੇਵ ਕਰਨ ਦੀ ਗੱਲ ਸ਼ੀਤਲ ਅੰਗੁਰਾਲ ਕਰਦੇ ਨਜ਼ਰ ਆਏ ਨੇ ਤੇ ਹੁਣ ਤੋਂ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਕਾਊਂਟਿੰਗ ਆ, ਜਿਹੜੀ ਗਿਣਤੀ, ਉਹ ਸ਼ੁਰੂ ਹੋ ਜਾਣੀ ਹੈ। ਹਾਲਾਂਕਿ ਚੁਰੰਜਾ ਫੀਸਦੀ ਵੋਟ ਪੈਣਾ ਇਸ ਜਲੰਧਰ ਪੱਛਮੀ ਹਲਕੇ ਦੇ ਵਿੱਚ ਬਾਈਪੋਲ ਦੇ ਵਿੱਚ, ਤਾਂ ਜਿਸ ਤਰੀਕੇ ਦੇ ਸੰਕੇਤ ਨਜ਼ਰ ਆ ਰਹੇ ਨੇ ਤਾਂ ਉਹ ਜ਼ਰੂਰ ਮੁਕਾਬਲਾ ਜਿਹੜਾ ਫਸਵਾ ਨਜ਼ਰ ਆ ਰਿਹਾ ਹੈ। ਹਾਲਾਂਕਿ ਮਾਰਜਨ ਬਹੁਤ ਥੋੜਾ ਰਹਿੰਦਾ ਨਜ਼ਰ ਆ ਰਿਹਾ ਹੈ, ਮਾਹਿਰ ਕਹਿ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਜਗਦੀਸ਼ ਨੂੰ ਕਿ ਤਸਵੀਰਾਂ ਦਿਖਾਈਆਂ ਜਾਣ ਕਿ ਅੱਠ ਵਜੇ ਜਿਹੜੀ ਕਾਊਂਟਿੰਗ ਸ਼ੁਰੂ ਹੋਣੀ ਹੈ ਜਲੰਧਰ ਪੱਛਮੀ ਦੀ, ਅੱਠ ਵਜੇ ਕੇ ਜਿਹੜੀ ਕਿ ਕਾਊਂਟਿੰਗ ਸ਼ੁਰੂ ਹੋ ਜਾਣੀ ਤੇ ਦੱਸਿਆ ਜਾ ਰਿਹਾ ਪਹਿਲਾ ਜਿਹੜਾ ਰੁਝਾਨ ਹੈ ਉਹ ਤਕਰੀਬਨ ਇੱਕ ਘੰਟੇ ਬਾਅਦ ਆਉਣਾ ਸ਼ੁਰੂ ਹੋ ਜਾਵੇਗਾ। ਹਾਲਾਂਕਿ ਚੌਦਾਂ ਜਿਹੜੇ ਰਾਊਂਡ ਹੋਣਗੇ, ਉਹਨਾਂ ਚੌਦਾਂ ਰਾਊਂਡਾਂ ਦੇ ਦੌਰਾਨ ਜਿਹੜੀ ਇਹ ਅਸੀਂ ਕਹਿ ਦਈਏ ਕਿ ਗਿਣਤੀ ਹੋਵੇਗੀ, ਜਿਹਦੇ ਵਿੱਚ ਪਹਿਲਾ ਰਾਊਂਡ ਜਿਹੜਾ ਕਿ ਆ ਉਹ ਬੈਲਟ ਪੇਪਰ ਜੋ ਹੁੰਦੇ ਨੇ ਉਹਨਾਂ ਦੇ ਜ਼ਰੀਏ ਜੋ ਵੋਟਾਂ ਪਈਆਂ ਨੇ ਉਹਨਾਂ ਦੀ ਹੋਵੇਗੀ, ਤੇ ਉਸ ਤੋਂ ਬਾਅਦ ਤੇਰਾਂ ਰਾਊਂਡ ਨੇ ਜਿਹੜੇ ਮਸ਼ੀਨਾਂ ਦੇ ਜ਼ਰੀਏ ਜਿਹੜੀ VOTING ਹੋਈ ਹੈ ਉਸ ਦੀ ਗਿਣਤੀ ਕੀਤੀ ਜਾਵੇਗੀ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਏਜੰਟਸ ਨੇ ਉਹ ਇਸ ਜਿਹੜਾ ਕਿ ਗੇਟ ਦੇ ਜ਼ਰੀਏ ਅੱਗੇ ਜਿਹੜਾ ਕਿ ਹਾਲ ਦੇ ਵਿੱਚ ਜਾ ਰਹੇ ਨੇ ਤੇ ਅੱਠ ਵਜੇ ਜਿਹੜੀ ਮਸ਼ੀਨਾਂ ਚੋਂ ਕਿਸਮਤ ਹੈ ਉਹ ਨਿਕਲਣੀ ਸ਼ੁਰੂ ਹੋ ਜਾਵੇਗੀ। ਜਲੰਧਰ ਪੱਛਮੀ ਦੇ ਹਲਕੇ ਦੇ ਲੋਕਾਂ ਨੇ ਤਕਰੀਬਨ ਚੁਰੰਜਾ ਫੀਸਦੀ ਵੋਟ ਪੈਣਾ ਹਾਲਾਂਕਿ ਇੱਕ ਨਿਰਾਸ਼ਾ ਵੀ ਜ਼ਰੂਰ ਪੈਦਾ ਕਰ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਦੋ ਸਾਲਾਂ ਦੇ ਵਿੱਚ ਚੌਥੀ ਚੋਣ ਜਲੰਧਰ ਦੇ ਲੋਕਾਂ ਨੂੰ ਮਿਲੀ ਤੇ ਇੱਕ ਮਹੀਨੇ ਬਾਅਦ ਇੱਕ ਹੋਰ ਚੋਣ ਜਲੰਧਰ ਦੇ ਲੋਕਾਂ ਨੂੰ ਮਿਲ ਜਾਂਦੀ। ਇਸ ਦੇ ਤੌਰ ਤੇ ਕਦੀ ਜਲੰਧਰ ਦੇ ਲੋਕਾਂ ਦੀ ਜਿਹੜੀ ਚੋਣ ਥੋਪੀ ਜਾਂਦੀ ਆ ਉਸ ਤੋਂ ਲੋਕ ਸ਼ਾਇਦ ਨਿਰਾਸ਼ ਵੀ ਨਜ਼ਰ ਆਏ, ਜਿਹਦੇ ਕਰਕੇ ਵੋਟ ਪਰਸੈਂਟੇਜ ਹੈ ਉਹ ਘੱਟ ਹੈ। ਪਰ ਉਸ ਵੋਟ ਪਰਸੈਂਟੇਜ ਘੱਟ ਹੋਣ ਦੇ ਬਾਵਜੂਦ ਵੀ ਲੋਕਾਂ ਨੇ ਫਤਵਾ ਜ਼ਰੂਰ ਦਿੱਤਾ ਤੇ ਉਹ ਫਤਵਾ ਕਿਸ ਦੇ ਰੂਪ 'ਚ ਹੋਵੇਗਾ, ਤਸਵੀਰ ਤੁਹਾਨੂੰ ਹੌਲੀ-ਹੌਲੀ ਸਾਫ਼ ਹੁੰਦੀ ਨਜ਼ਰ ਆਵੇਗੀ ਤੇ ਇਸ ਤਸਵੀਰ ਦੇ ਨਾਲ ਲਗਾਤਾਰ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, Jalandhar.